ਕੱਲ ਆਇਆ ਇਸ ਇੰਜਰੀ ਤੇ ਸਾਡਾ ਇਹਨਾਂ ਨੇ ਅੰਮ੍ਰਿਤਸਰ ਜਹਾਜ਼ਲੈਂਡ ਹੋਣ ਤੋਂ ਪਹਿਲਾਂ ਹੀ ਜਾਂਦੇ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਵੀ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਨੇ ਮਾੜਾ ਸਲੂਕ ਤਾਂ ਨਹੀਂ ਕੀਤਾ ਖਾਣ ਲਈ ਸਿਰਫ ਇੱਕ ਵਾਰੀ ਦਿੱਤਾ ਪਹਿਲੇ ਜਹਾਜ਼ ਆ ਲਿਆ ਨਾ ਅਮੀ ਨੂੰ ਨਹੀਂ ਪਤਾ ਸਾਨੂੰ ਇੱਕ ਵਾਰੀ ਦਿੱਤਾ ਜੀ ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਸੀ ਇੱਕ ਸੇਬ ਹੀ ਇੱਕ ਲੇਜ ਹੀ ਆ ਉਹ ਵੀ ਵੀ ਚੁਕੀਆਂ ਨੇ ਖਾ ਲਿਆ ਕਿਉਂਕਿ ਕਈ ਖਾਣ ਤੋਂ ਡਰਦੇ ਹੀ ਉਹਨਾਂ ਨੂੰ ਇਹੀ ਕਿ ਅੰਦਰ ਲੈਟਰਿੰਗ ਬਾਥਰੂਮ ਹੈਗਾ ਪਤਾ ਨਹੀਂ ਪਾਣੀ ਹੈਗਾ ਕਿ ਨਹੀਂ ਹੈਗਾ ਜੇ ਖਾ ਲਿਆ ਤੇ ਲੈਟਰਿੰਗ ਕਰਨ ਦੇਣੀ ਹੈ ਕਿ ਨਹੀਂ ਹੱਥ ਘੜੀਆਂ ਤੇ ਖੋਲਦੇ ਨਹੀਂ ਸੀ ਉਹ ਤੋ ਵਿਚਾਰੇ ਖਾਂਦੇ ਪੀਂਦੇ ਨਹੀਂ ਸਿਰਫ ਪਾਣੀ ਪੀ ਲੈਂਦੇ ਪਾਣੀ ਪੀਨ ਲਿਓ ਇੱਕ ਹੱਥ ਖੋਲ ਦੇਣ ਦੇ ਬੰਦਾ ਬਾਥਰੂਮ ਕਰ ਲੈਂਦਾ ਹੈ ਉਹ ਹੱਥ ਘੜੀਆਂ ਮੈਂ ਸਿਰਫ ਮਤਲਬ ਲੈਂਡ ਜਾਦ ਲੈਂਡ ਹੋਣ ਤੋਂ ਪਹਿਲਾਂ ਇਹਨਾਂ ਨੇ ਕਿੰਨੇ ਪੈਸੇ ਖਰਚੇ ਤੇ ਕਿਸ ਤਰ੍ਹਾਂ ਸਰ ਮੇਰੀ ਟੋਟਲ ਗੱਲ ਜਿਹੜੀ ਏਜੰਟ ਨਾਲ ਰਹੀ ਨਾ ਉਹ 40 ਲੱਖ ਰੁਪਏ ਦੀ ਹੋਈ ਸੀ ਮਤਲਬ ਕਿ ਅਮਰੀਕਾ ਪਾਰ ਕਰ ਆਉਂਦੀ ਬਾਅਦ ਵਿੱਚ ਮੇਰੀ ਗੱਲ ਨਾਲ ਹੀ ਇਹ ਹੋਈ ਉਹ ਕਹਿੰਦੇ ਸੀ ਵੀ ਤੈਨੂੰ ਸੇਫ ਕਢਾ ਦਾਂਗੇ ਸੇਫ ਦਾ ਮਤਲਬ ਕਿ ਤੈਨੂੰ ਪੁਲਿਸ ਦੇ ਹੱਥ ਨਹੀਂ ਲੱਗਣ ਦਵਾਗੇ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜਿੱਥੇ ਤੂੰ ਸੈਕਰਮੈਂਟੋ ਕਹੇਗਾ ਕਿਤੇ ਵੀ ਕਹੇਗਾ ਮਤਲਬ ਐਲ ਏ ਕਹੇਗਾ ਤੈਨੂੰ ਉੱਥੇ ਭੇਜ ਦਵਾਂਗੇ ਉਹਦੇ ਵਿੱਚ ਫਿਰ ਇਹਨਾਂ ਨੂੰ ਮੈਂ ਕਿਹਾ ਯਾਰ ਮੇਰੇ ਕੋਲ ਤੇ ਪੈਸੇ ਇੰਨਾ ਹੀ ਕਿ ਮਤਲਬ 35-36 ਲੱਖ ਰੁਪਇਆ ਮੈਨੂੰ ਫੌਜ ਚ ਆਇਆ ਸੀ ਪੈਨਸ਼ਨ ਦਾ ਇਕੱਠਾ ਪੈਸਾ ਉਹ ਮੈਂ ਦਿੱਤਾ ਤੇ ਆਪਣੀ ਵਾਈਫ ਦੇ ਮਤਲਬ ਜਿਹੜੀ ਜੁਲੀ ਜਿਹੜੀ ਹੀ ਨਾ ਉਹ ਵੇਚ ਵਟ ਕੇ ਮਤਲਬ ਮੈਂ 40 ਲੱਖ ਰੁਪਏ ਇਕੱਠਾ ਕੀਤਾ ਸੀ ਤੇ ਬਾਕੀ ਮੈਂ ਯਾਰ ਮੇਰੇ ਕੋ ਹੁਣ ਹੈ ਨਹੀਂ ਜੇ ਉਹ 14 ਲੱਖ ਰੁਪਏ ਦੇ ਬਦਲੇ ਜਿਹੜਾ ਹੋ ਰਹੀ ਨਾ ਮੈਂ ਇਹਨਾਂ ਨੂੰ 14 ਲੱਖ ਦੇਣਾ ਉਹ 14 ਲੱਖ ਰੁਪਏ ਦੇ ਬਦਲੇ ਇਹ ਬੰਦਿਆਂ ਨੇ ਮੇਰੇ ਕੋ 10 ਚੈੱਕ ਲਏ ਏਜੰਟ ਕੋ ਮੇਰੇ ਕੋ ਹੈਗੇ ਮੈਂ ਨਾ ਨਹੀਂ ਲੈਣਾ ਕਿਉਂਕਿ ਮੇਰੀ ਗੱਲ ਏਜੰਟ ਨਾਲ ਅੱਜ ਹੋਈ ਆ ਉਹ ਕਹਿੰਦਾ ਵੀ ਕੱਲ ਬਹਿ ਕੇ ਗੱਲਬਾਤ ਕਰਾਂਗੇ ਜੇ ਤਾਂ ਮੇਰੇ ਨਾਲ ਕੱਲ ਬਹਿ ਕੇ ਗੱਲਬਾਤ ਕਰਦਾ ਠੀਕ ਆ ਨਹੀਂ ਤਾਂ ਫਿਰ ਮੈਂ ਕੱਲ ਨੂੰ ਬੁਲਾ ਕੇ ਤੇ ਮੈਂ ਉਹਨਾਂ ਦੇ ਨਾਮ ਵੀ ਦੱਸ ਦੇਣੀ ਮੰਤਰੀ ਸਰਕਾਰ ਤੋਂ ਵੀ ਮੰਗ ਕਰਦਾ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਸਾਡੇ ਨਾਲ ਬਹੁਤ ਜ਼ਿਆਦਾ ਤੱਕਾ ਹੋ ਗਿਆ ਵੈਸੇ ਇਹਦੇ ਐਸਜੀਪੀਸੀ ਨੂੰ ਵੀ ਚਾਹੀਦਾ ਸਾਡੇ ਬਾਰੇ ਸੋਚਣਾ ਕਿ ਕਦੇ ਸਾਡਾ ਦੇਖੋ ਵੀ ਦੁਰਵਿਹਾਰ ਕਿੰਨਾ ਹੋ ਰਿਹਾ ਉਥੋਂ ਸਿੱਖ ਬੰਦਿਆਂ ਦਾ ਤੁਸੀਂ ਇਹ ਦੇਖੋਗੇ ਜਦੋਂ ਜਹਾਜ਼ ਦੇ ਵਿੱਚ ਉਤਰੇ ਹਨ ਉਥੇ ਪੁਲਿਸ ਅਫਸਰ ਵੀ ਸਾਰੇ ਵੇਖਣ ਦੇ ਇਹ ਬੱਚਿਆਂ ਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਹੀ ਸਾਰਿਆਂ ਦੇ ਜੂੜੇ ਖਿਲਰੇ ਹੀ ਨਾ ਕਿਸੇ ਦੇ ਕੋਈ ਪਰਣਾ ਨਾ ਕੋਈ ਇੰਨਾ ਬਹੁ ਬੁਰੇ ਹਾਲ ਹੀ ਗੇ ਤੇ ਬੈਗ ਵੀ ਇਹਨਾਂ ਨੇ ਸਾਰਿਆਂ ਤੋਂ ਲਾਸਟ ਦਿੱਤੇ ਆ ਜਦੋਂ ਇਹਨਾਂ ਨੇ ਕੰਮ ਖਤਮ ਆ ਇਹਨਾਂ ਨੂੰ ਚਾਹੀਦਾ ਇਹ ਹੀ ਵੀ ਜਦੋਂ ਜਹਾਜ਼ ਉਤਰੇ ਆ ਨਾ ਆਪੋ ਆਪਣੇ ਬੈਗ ਦੇ ਵਿੱਚੋਂ ਆਪਣੀ ਦਸਤਾਰ ਕੱਢੋ ਤੇ ਆਪਣੇ ਸਿਰ ਤੇ ਮਤਲਬ ਇਹਨੂੰ ਦਮਾਲਾ ਸਜਾਓ। ਰੁਕਸੀ ਕਹੇ ਸੀ ਕਿ ਕਿੱਥੋਂ ਪਹੁੰਚੇ ਕਿਸ ਤਰ੍ਹਾਂ ਦੀ ਜਿਹੜੀ ਕਸ਼ਟ ਪਰੀ ਦਾਸਤਾ ਇਸ ਤਰ੍ਹਾਂ ਮੈਂ ਸਰ 13 ਅਗਸਤ ਨੂੰ ਚ ਗਿਆ ਸੀ 2024 ਦੇ ਵਿੱਚ। ਤੇ ਕਿਹੜੇ ਰੂਟ ਤੋਂ ਸੀ ਪਹੁੰਚੇ ਮੈਂ ਸਰ ਆਪਣੇ ਅੰਮ੍ਰਿਤਸਰ ਕੋ ਮੇਰੀ ਫਲਾਈਟ ਹੋਈ ਸੀ ੜੀ ਅੰਮ੍ਰਿਤਸਰ ਕੋ ਮੇਰੀ ਫਲਾਈਟ ਸੀੜੀ ਹੀ ਨਾ ਉਹ ਦਿੱਲੀ ਤੱਕ ਹੋਈ ਸੀ ਦਿੱਲੀ ਤੋਂ ਮੇਰੀ ਫਿਰ ਫਲਾਈਟ ਹੋਈ ਸੀ ਬੰਬੇ ਤੱਕ ਬੰਬੇ ਤੋਂ ਮੇਰੀ ਫਲਾਈਟ ਹੋਈ ਹੀ ਆਪਣੇ ਨਿਰੋਬੀਆ ਤੱਕ ਉਹ ਪੈ ਜਾਂਦੀ ਹੈ ਆਪਣੇ ਕੀਨੀਆਂ ਦੇ ਵਿੱਚ ਉੱਥੋਂ ਫਿਰ ਮੇਰੀ ਫਲਾਈਟ ਹੋਈ ਹੀ ਡਕਾਰ ਦੀ ਡਕਾਰ ਤੋਂ ਫਿਰ ਫਲਾਈਟ ਮੇਰੀ ਹੋਈ ਆ ਅਮਸਟਰਡਾਮ ਤੇ ਜੁਰਪ ਤੱਕ ਹੋਈ ਸੀ ਜੁਰਪ ਤੋਂ ਮੇਰੀ ਫਲਾਈਟ ਹੋਈ ਆ ਫਿਰ ਸੂਰੀਨੇਮ ਤੱਕ ਇਹ ਸਾਰਾ ਜਿਹੜਾ ਰਸਤਾ ਹੈ ਫਲਾਈਟ ਦਾ ਰਸਤਾ ਹੈ ਸੂਰੀਨੇਮ ਤੱਕ ਉਸ ਤੋਂ ਬਾਅਦ ਸਾਰ ਫਿਰ ਜਿਹੜਾ ਵੀ ਰਸਤਾ ਤੈਅ ਕੀਤਾ ਨਾ ਯੂ ਐਸ ਏ ਤੱਕ ਅਮਰੀਕਾ ਤੱਕ ਉਹ ਸਾਰਾ ਗੱਡੀਆਂ ਰਾਹੀਂ ਰਸਤਾ ਤੈਅ ਕੀਤਾ ਹੈ ਜਿਹੜਾ ਕਿ ਸੂਰੀਨੇਮ ਤੋਂ ਗਵਾਨਾ ਗਏ ਸੀ ਅਸੀਂ ਗਵਾਨਾ ਤੋਂ ਬਾਅਦ ਬਲੀਵੀਆ ਗਏ ਆ ਬਲੀਵੀਆ ਤੋਂ ਬਾਅਦ ਅੱਗੇ ਆ ਜਾਂਦਾ ਜੇ ਪੇਰੂ ਆ ਜਾਂਦਾ ਆ ਪੇਰੂ ਤੋਂ ਬਾਅਦ ਬ੍ਰਾਜ਼ੀਲ ਆ ਜਾਂਦਾ ਆ ਬਰਾਜ਼ੀਲ ਤੋਂ ਬਾਅਦ ਇਕਵਾਡੋਰ ਆ ਜਾਂਦਾ ਹੈ ਇਕਵਾਡੋਰ ਤੋਂ ਬਾਅਦ ਕੋਲੰਬੀਆ ਆ ਜਾਂਦਾ ਹੈ ਕੋਲੰਬੀਆ ਤੋਂ ਬਾਅਦ ਫਿਰ ਪਨਾਮਾ ਆ ਜਾਂਦਾ ਜੀ ਸੜਕਾ ਤਾਂ ਕਿੰਨਾ ਰਸਤਾ ਹੈ ਜੰਗਲਾਂ ਦਾ ਜਾਂ ਪਾਣੀ ਦਾ ਰਸਤਾ ਕਿੰਨਾ ਇਹ ਸਰ तकरीबन ਹੀ ਜੰਗਲੀ ਰਸਤਾ ਹੈ ਜੋ ਇਥੋਂ ਆਪਣਾ ਸੂਰੀਨੇਮ ਤੋਂ ਲੈ ਕੇ ਨਾ ਤੇ ਦਿਨਾਂ ਤੱਕ ਅਹੀਂ ਦੀਵਾਰ ਕ੍ਰੋਸ ਨਹੀਂ ਨਾ ਕਰਦੇ ਉਥੋਂ ਤੱਕ ਸਮਝ ਲਓ ਕਿ ਜੰਗਲੀ ਰਸਤਾ ਹੀ ਆ ਤੇ ਇਹ ਜਿਹੜੇ ਜਿਹੜੀ ਕੋਈ ਵੀ ਕੰਟਰੀ ਹੈ ਨਾ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਪੇਰੂ ਬਰਾਜ਼ੀਲ ਕੋਸਟਾਰੀ加 ਕੋਈ ਵੀ ਇਹ ਸਾਰੀਆਂ 4-4 ਦਿਨ ਦਾ ਰਸਤਾ ਵਾ ਤੇ ਗੱਡੀਆਂ ਦੇ ਵਿੱਚ ਚਾਰ ਜਾਂ ਪੰਜ ਬੰਦੇ ਬਹਿਣ ਦੀ ਜਗ੍ਹਾ ਹੁੰਦੀ ਜਿਹਦੇ ਵਿੱਚ 10-10 15-15 ਬੰਦੇ ਬਿਠਾ ਦਿੰਦੇ ਗੁੱਡੇ ਜੋੜ ਕੇ ਬਾਥਰੂਮ ਵੀ ਕਈ ਵੇਲੇ ਬੋਤਲਾਂ 'ਚ ਕਰਨਾ ਪੈਂਦਾ ਆ ਪਿਸਕਟ ਦੇ ਦਿੰਦੇ ਵਿੱਚ ਟੋਫੀਆਂ ਟੋਫੀਆਂ ਚੂਸ ਚਾਸ ਕੇ ਉਹੀ ਟਾਈਮ ਪਾਸ ਕਰਨਾ ਪੈਂਦਾ ਆ 70 ਦਿਨ ਤਾਂ ਮੈਂ ਮੈਗੀ ਖਾਦੀ ਜੇ ਐਕਵਾਡੋਰ ਦੇ ਵਿੱਚ ਹੋਟਲ ਦੇ ਵਿੱਚ ਜੇ ਮੈਂ ਖਾਂਦਾ ਹਾਂ ਠੱਡ ਪੀੜ ਹੁੰਦੀ ਜੇ ਨਹੀਂ ਖਾਂਦਾ ਤਾਂ ਤਾਂ ਭੁੱਖਾ ਮਰਦਾ ਹਾਂ ਪਲਾਸਟਿਕ ਦੇ ਚੌਲ ਹੁੰਦੇ ਹੀ ਪਾਣੀ ਗੰਦਾ ਹੈਗਾ ਪਾਣੀ ਚੀਨ ਸਫਰ ਕਰਨਾ ਪੈਸੂ ਸਮੁੰਦਰ ਦੇ ਵਿੱਚ ਵੀ 2.5 ਤੋਂ ਲੈ ਕੇ 3.5 ਘੰਟੇ ਦੀ ਜਿਹੜੀ ਸੀਪ ਸੀ ਨਾ ਉਹਨੇ ਇੱਕ ਵਾਰੀ ਰੱਬ ਯਾਦ ਕਰਵਾ ਦਿੱਤਾ ਹੈਗਾ ਉਦੋਂ ਅਸੀਂ ਇਹ ਕਹਿੰਨੇ ਆ ਕਿ ਜਾਂ ਤਾਂ ਇੱਥੋਂ ਵਾਪਸ ਚਲ ਜਾਈਏ ਇਦਾਂ ਦਾ ਸਫਰ ਨਾ ਅੱਗੇ ਮਿਲ ਜੇ ਪਰ ਸਾਨੂੰ ਬੰਦਿਆਂ ਨੇ ਕਿਹਾ ਸੀ ਕਿ ਇਹੀ ਸਫਰ ਆ ਮਤਲਬ ਕਿਸਤੀ ਵਾਲਾ ਅਗਲੇ ਜੰਗਲੀ ਜੰਗਲੀ ਇਲਾਕਾ ਹੀ ਆ ਉਹ ਜਿਹੜਾ ਜੰਗਲੀ ਇਲਾਕਾ ਸੀ ਤੈ ਕੀਤਾ ਉਹਦੇ ਵਿੱਚ ਅਸੀਂ ਮਤਲਬ ਮਗਰਮਛ ਬਹੁਤ ਦੇਖਿਆ ਰਿਹਾ ਵਿੱਚ ਹਾਂ ਮਤਲਬ ਪਨਾਮਾ ਦੇ ਵਿੱਚ ਖਤਰਾ ਹੀ ਖਤਰਾ ਹੀ ਆ। ਬਹੁਤ ਜ਼ਿਆਦਾ ਮਾੜੇ ਹਾਲ ਹੀ ਗੇ। ਬੰਦਾ ਇਹ ਕਹਿੰਦਾ ਹੈ ਕਿ ਮੈਂ ਆ ਕਿੱਥੇ ਗਿਆ ਹਾਂ। ਜਿਹੜਾ ਪਨਾਮਾ ਆ ਹੀ ਪਨਾਮਾ ਕ੍ਰੋਸ ਕਰਨ ਤੇ ਮੈਨੂੰ 13 ਦਿਨ ਲੱਗੇ ਹੀ ਗੇ। ਤੇ ਜਿਹਦੇ ਵਿੱਚੋਂ 6 ਘੰਟੇ ਬਾਅਦ ਬ੍ਰੇਕ ਕਰਾਉਂਦਾ ਵਾ ਡੋਂਕਰ। ਡੋਂਕਰ ਬ੍ਰੇਕ ਕਰਾਉਣ ਤੋਂ ਬਾਅਦ ਇਹਨਾਂ ਦਾ ਕੈਂਪ ਆ ਜਾਂਦਾ ਫਿਰ ਉੱਥੇ ਰਾਤ ਰੱਖਦੇ ਆ। ਇਹਦੇ ਵਿੱਚ ਖਾਣ ਪੀਣ ਲਈ ਮਾਸਾ, ਬਿਸਕੁਟ ਹੁੰਦੇ ਆ ਜਾਂ ਮੈਗੀ ਹੁੰਦੀ ਆ। ਜਾਂ ਕੱਚੀਆਂ ਪੱਲੀਆਂ, ਰੋਟੀਆਂ ਆ ਖਾ ਕੇ ਕੇ ਟਾਈਮ ਪਾਸ ਕਰਨਾ ਪੈਂਦਾ ਬੰਦੇ। ਅਮਰੀਕਾ ਪਹੁੰਚ ਕੇ ਕਿਸ ਤਰ੍ਹਾਂ ਦਾ ਵਿਹਾਰ ਕੀਤਾ ਜਦੋਂ ਸਾਰ ਅਸੀਂ ਦੀਵਾਰ ਕ੍ਰੋਸ ਕਰ ਲਈ ਆ ਨਾ ਉੱਥੋਂ ਬਾਅਦ ਕਈ ਬੰਦੇ ਹੁੰਦੇ ਆ ਆਪਣੇ ਆਪ ਖੁਦ ਅਰੈਸਟ ਕਰਵਾ ਲੈਂਦੇ ਆ ਪਰ ਹੁਣ ਇਹਨਾਂ ਨੂੰ ਇਹ ਨਾ ਪਤਾ ਲੱਗ ਗਿਆ ਹੀ ਬੰਦਿਆਂ ਨੂੰ ਕਿ ਡੋਨਾਲਡ 트੍ਰੰਪ ਦਾ ਆਰਡਰ ਇਹ ਆ ਗਿਆ ਕਿ ਬੰਦੇ ਰਿਪੋਰਟ ਹੋਣੇ ਆ ਹੁਣ ਬੰਦੇ ਪੁਲਿਸ ਤੋਂ ਵੀ ਚੋਰੀ ਜਾਂਦੇ ਸੀ ਅਸੀਂ ਜਦੋਂ ਦੀਵਾਰ ਕ੍ਰੋਸ ਕੀਤੀ ਸਾਨੂੰ ਪੁਲਿਸ ਨੇ ਉੱਥੇ ਫੜ ਲਿਆ ਸੀ ਪੁਲਿਸ ਨੇ ਫੜ ਕੇ ਸਾਨੂੰ ਗੋਡਿਆਂ ਭਾਰ ਬਿਠਾ ਕੇ ਸਾਡੀ ਤਲਾਸ਼ੀ ਤਲੂਸੀ ਲਈ ਸਾਰਾ ਕੁਝ ਚੈੱਕ ਕੀਤਾ ਸੀ ਕਲੋ ਸਾਡੇ ਕੋ ਨਿਕਲਣਾ ਕੀ ਕਿਉਂਕਿ ਅਸੀਂ ਤੇ ਕ੍ਰੋਸ ਹੀ ਕਰਨਗੇ ਸਾਲਮ ਲੈਣ ਵਾਸਤੇ ਗਏ ਸੀਗੇ ਬੈਗ ਬੂ ਖਾਲੀ ਕੀਤੇ ਉਹਨਾਂ ਨੇ ਤਸ਼ਮੇ ਤੁਸਮੇ ਲਵਾ ਦਿੱਤੇ ਆ ਪਰ ਸਾਡੇ ਨਾਲ ਇੱਕ ਬੜੀ ਵੱਡੀ ਗੱਲ ਉੱਥੇ ਨਾ ਸਰਦਾਰ ਬੰਦਿਆਂ ਨਾਲ ਬਹੁਤ ਜ਼ਿਆਦਾ ਗਲਤ ਹੋਈ ਆ ਮੈਂ ਤਾਂ ਚਲੋ ਗੁਰਸੇਕ ਹੀ ਤਕਰੀਬਨ ਹੋਰ ਬੰਦੇ ਮੈਂ ਅਮਰਤ ਖਾਲਸਾ ਹੀ ਉੱਥੇ ਜਾ ਕੇ ਇਹ ਚੀਜ਼ ਮੈਨੂੰ ਬਹੁਤ ਜ਼ਿਆਦਾ ਫੀਲ ਹੋਈ ਆ ਕਿ ਹਾਨੂੰ ਅੰਗਰੇਜ਼ੀ ਨਹੀਂ ਆਉਂਦੀ ਵਿੱਚ ਜੇ ਕੋਈ ਇੰਗਲਿਸ਼ ਵਾਲਾ ਹੋਵੇ ਉਹਨੇ ਬੋਲ ਦੇਣਾ ਪਰ ਉੱਥੇ ਬੰਦਾ ਬੋਲਦਾ ਨਹੀਂ ਡਰਦਾ ਗਲਾ ਕਹਿੰਦਾ ਯਾਰ ਇੰਨੀ ਦੂਰ ਰਸਤਾ ਤਾਂ ਇਹ ਕਰਕੇ ਐ ਪਤਾ ਨਹੀਂ ਕੀ ਜੀ ਗੱਲ ਤੋਂ ਕੀ ਹੈ ਨਾ ਉੱਥੇ ਗਲਤ ਗੱਲ ਇਹ ਆ ਕਿ ਸਮਾਨ ਜਿਹਦੋਂ ਬੰਦੇ ਦੀ ਤਲਾਸ਼ੀ ਤਲੂਸੀ ਕਰਕੇ ਛੱਡ ਦਿੰਦੇ ਆ ਨਾ ਹੁਣ ਕਈਆਂ ਬੰਦਿਆਂ ਦੇ ਤੇ ਉੱਥੇ ਦਿਮਾਲੇ ਤੇ ਪਰਨੇ ਡਸਟਬਿਨ ਦੇ ਵਿੱਚ ਪਏ ਹੋਣੇ ਆ ਜਿਵੇਂ ਸਾਡੇ ਵੀ ਉੱਥੇ ਹੀ ਪਏ ਆ ਖੁੱਲਿਆਂ ਜੂੜਾਂ ਜੂੜਿਆਂ ਦੇ ਨਾਲ ਖੁੱਲਿਆਂ ਵਾਲਾਂ ਦੇ ਨਾਲ ਹੱਥ ਘੜੀਆਂ ਪੈਰਾਂ ਨੂੰ ਲਾ ਕੇ ਤੇ ਕੈਂਪ ਦੇ ਵਿੱਚ ਲੈ ਕੇ ਜਾਂਦੇ ਆ ਇਹ ਦਾੜੀ ਕਦੋਂ ਕਿੱਥੇ ਦਾੜੀ ਸਰ ਇਹ ਮੇਰੀ ਵੈਸੇ ਡੋਂਕਰ ਨੇ ਘਟਾਈ ਆ ਇਹਦੇ ਵਿੱਚ ਮਤਲਬ ਕੈਂਪ ਦਾ ਨਹੀਂ ਮੈਂ ਕਹਿ ਸਕਦਾ ਦੋਸਤ ਕੈਂਪ ਦਾ ਸਿਰਫ ਇੰਨਾ ਕਹਿ ਸਕਦਾ ਕਿ ਜਾਂ ਤਾਂ ਉਹਨਾਂ ਨੂੰ ਪਤਾ ਨਹੀਂ ਜਾਂ ਤਾਂ ਉਹਨਾਂ ਨੂੰ ਉਹ ਜਾਣ ਕੇ ਕਰਦੇ ਆ ਇਹ ਦਾੜੀ ਮੇਰੀ ਡੋਂਕਰ ਨੇ ਘਟਾਈ ਜਦੋਂ ਨਾ ਇੱਥੇ ਤੇਜੂਾਨਾ ਤੋਂ ਮੇਰੀ ਆਪਣੇ ਮੈਕਸੀਕੋ ਤੱਕ ਜਾਣ ਦੀ ਫਲਾਈਟ ਹੋਣੀ ਸੀ ਨਾ ਤੇ ਇਹਨਾਂ ਨੇ ਕੀ ਕੀਤਾ ਇਹ ਮੇਰੇ ਨਾਲ 7 ਬੰਦੇ ਸੀਗੇ ਹੋਰ ਉਹ ਤਕਰੀਬਨ ਕਲੀਨ ਸ਼ੇਵ ਵਾਲੇ ਸੀਗੇ 7 ਬੰਦੇ ਤੇ ਮੈਨੂੰ ਕਹਿੰਦੇ ਸੀ ਵੀ ਜੇ ਇਹ 7 ਬੰਦੇ ਜਾਣੇ ਆ ਨਾ ਇਹ ਵੀ ਤੇਰੇ ਕਰਕੇ ਜਾਣੇ ਆ ਜੇ ਤੂੰ ਆਪਣਾ ਮਤਲਬ ਦਾੜੀ ਕਟਾਵੇਂਗਾ ਤਾਂ ਫਿਰ ਜਾ ਸਕਦੇ ਨੇ ਹਾਂਜੀ ਮਜਬੂਰ ਕੀਤਾ ਗਿਆ ਕਿ ਉਹਦਾ ਇਹ ਜਾ ਨਹੀਂ ਸਕਦੇ ਵੀ ਤੇ ਮੈਂ ਬਥੇਰਾ ਕਿਹਾ ਮੈਂ ਯਾਰ ਵੀ ਮੈਂ ਪਨਾਮਾ ਦੇ ਵਿੱਚ ਮੈਂ ਆਪਣਾ ਮੈਂ ਮਤਲਬ ਦਾੜਾ ਕਤਲ ਕਰਾ ਸਕਦਾ ਮੈਂ ਉੱਥੋਂ ਵੀ ਬੜੀ ਮੁਸ਼ਕਿਲਾਂ ਬਚਾ ਕੇ ਲੈ ਆਣਾ ਯਾਰ ਹੁਣ ਰਹਿਣ ਦੋ ਉਹ ਫਿਰ ਹਰਾਸਮੈਂਟ ਬੜਾ ਕਰਦੇ ਤਿੰਨ ਚਾਰ ਦਿਨ ਮੈਨੂੰ ਕਮਰੇ ਦੇ ਵਿੱਚ ਬੰਦ ਕਰਕੇ ਰੱਖਿਆ ਫੋਨ ਖੋਲਿਆ ਅੰਦਰ ਮੇਕੋ ਮੈਂ ਬੜਾ ਤਰਲੇ ਮਿੰਟਾਂ ਮਾਰੇ ਆ ਤੇ ਮੈਨੂੰ ਵਿੱਚ ਮੁੰਡੇ ਹੀ ਮੇਰੇ ਨਾਲ ਦੇ ਗਰਦਾਸਪੁਰ ਦੇ ਤੇ ਮੈਨੂੰ ਕਹਿੰਦੇ ਯਾਰ ਬਾਬਾ ਮੰਨ ਲਾ ਅਸੀਂ ਜੇ ਚੱਲ ਗਏ ਨਾ ਤੈਨੂੰ ਪਰੇਸ਼ਾਨ ਕਰਨਾ ਇਹਨਾਂ ਨੇ ਪਤਾ ਨਹੀਂ ਤੈਨੂੰ ਕੁੱਟ-ਕੁੱਟ ਕੇ ਕਿੱਥੇ ਲੈ ਜਾਣੇ ਤੇ ਕਿਸੇ ਨੇ ਸੁਣੀ ਗੱਨੀ ਉਸ ਤੋਂ ਬਾਅਦ ਫਿਰ ਕੀ ਕਰ ਸਕਦੇ ਤੁਹਾਨੂੰ ਪਤਾ ਜਦੋਂ ਬਗਾਨੇ ਦੇਸ ਗਏ ਮੰਦਣੀ ਪੈਣੀ ਸੀ ਉਹਨਾਂ ਦੇ ਤੋਂ ਇਹ ਪਤਾ ਲੱਗਿਆ ਰਿਪੋਰਟ ਕਰਨਾ ਉਹਨੂੰ ਕੀ ਲਾਸੀ ਬਾਕੀ ਆ ਜੇ ਤੁਹਾਡੇ ਸਾਰੇ ਸਰ ਪਹਿਲੋਂ ਨਹੀਂ ਹਾਨੂੰ ਕਿਸੇ ਨੂੰ ਵੀ ਪਤਾ ਪਹਿਲੇ ਨੰਬਰ ਤੇ ਅੰਦਰ ਕਿਸੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਰਿਪੋਰਟ ਹੋਣੀ ਆ ਬੰਦੇ ਨੂੰ ਬਾਹਰ ਆ ਕੇ ਪਤਾ ਲੱਗਦਾ ਜਦੋਂ ਦੁਰਵਿਹਾਰ ਹੋ ਰੇ ਨਾ ਹੋਣ ਲੱਗ ਪੈਂਦਾ ਨਾ ਵੀ ਅਗਲਾ ਬੰਦਾ ਕਹਿੰਦਾ ਵੀ ਸਾਨੂੰ ਸ਼ਾਇਦ ਇਹਨਾਂ ਨੇ ਵੈਲਕਮ ਕਰਾ ਕੇ ਤੇ ਯੂ ਐਸ ਏ ਛੱਡ ਦੇਣਾ ਜਦੋਂ ਬੰਦੇ ਦੇ ਹੱਥ ਘੜੀ ਲੱਗ ਜਾਂਦੀ ਜਾਂ ਪੈਰਾਂ ਨੂੰ ਸੰਗਣਾ ਲਾ ਦਿੰਦੇ ਆ ਉਥੋਂ ਪਤਾ ਲੱਗ ਜਾਂਦਾ ਕਿ ਇਹ ਸਾਨੂੰ ਰਿਪੋਰਟ ਹੀ ਕਰ ਲੱਗੀ ਹੈ ਜਦੋਂ ਜਹਾਜ਼ ਦੇ ਵਿੱਚ ਲੈ ਗਏ ਜਹਾਜ਼ ਦੇ ਵਿੱਚ ਬਿਠਾਤਾ ਜਿਹੜਾ 2 ਤਰੀਕ ਨੂੰ ਜਹਾਜ਼ ਉਤਰਿਆ ਆ ਬਖਸੇ ਪੰਜ ਜੀ ਨੂੰ ਉਹਨਾਂ ਨੂੰ ਇਹ ਕਹਿ ਗਏ ਵੀ ਤੁਹਾਨੂੰ ਦੂਸਰੇ ਕੈਂਪ ਚ ਲੈ ਆ ਜਣਾ ਤੇ ਦੂਸਰੇ ਕੈਂਪ ਦਾ ਸਫ਼ਰ ਇਹ 2 ਘੰਟੇ ਦਾ ਹੋ ਜੂਗਾ 3 ਘੰਟੇ ਦਾ ਜਦੋਂ ਕਹਿੰਦੇ 70 ਘੰਟਿਆਂ ਬਾਅਦ ਸਟੇ ਹੋਇਆ ਸਾਨੂੰ ਉਹ ਪਤਾ ਲੱਗ ਗਿਆ ਵੀ ਯਾਰ ਸਾਡੇ ਨਾਲ ੱਤਕਾ ਹੋ ਰਿਹਾ ਉਥੋਂ ਫਿਰ ਉਹ ਵਿੱਚ ਇਹ ਕਹਿੰਦੇ ਇਸਲਾਮਾਬਾਦ ਦਾ ਕੋਈ ਮਤਲਬ ਆਈਸ ਅਫਸਰ ਹੀ ਆ ਆਈਸ ਦੇ ਮਤਲਬ ਵੱਡੇ ਅਫਸਰ ਹੁੰਦੇ ਉਹਨਾਂ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਤੁਹਾਨੂੰ ਇੰਡੀਆ ਲੈ ਕੇ ਜਾ ਰਹੇ ਉਹ ਬੰਦੇ ਕਹਿੰਦੇ ਵੀ ਜਹਾਜ਼ ਦੇ ਵਿੱਚ ਰੋਂਦੇ ਆਏ ਆ ਜਿਹੜਾ ਇੱਕ ਵਾਰੀ ਇਹਨਾਂ ਨੂੰ ਖਾਣ ਲਈ ਮਿਲਿਆ ਸੀ ਉਹ ਵੀ ਨਹੀਂ ਉਹਨਾਂ ਨੇ ਖਾਦਾ ਟੱਕਰਾ ਹੀ ਮਾਰਦੇ ਆਏ ਕਿ ਇੱਕ ਹਸਾਬ ਕਿਤਾਬ ਦਾ ਵਿੱਚ ਕਹਿੰਦੇ ਬੰਦੇ ਕਹਿੰਦੇ ਵੀ ਅਸੀਂ ਮਰ ਜਣਾ ਮਰਨ ਕਿਥੋਂ ਕਿਉਂਕਿ ਮਰਿਆ ਜਾਣਾ ਨਹੀਂ ਪੈਰਾਂ ਨੂੰ ਵੀ ਸੰਗਲੀਆਂ ਲਾਈਆਂ ਹੱਥਾਂ ਨੂੰ ਵੀ ਹੱਥ ਕੜੀਆਂ ਲਾਈਆਂ ਇੱਥੇ ਆ ਕੇ ਜਦੋਂ ਅੰਮ੍ਰਿਤਸਰ ਉਹਨਾਂ ਦੇ ਹੱਥ ਕੜੀਆਂ ਖੋਲੀਆਂ ਵਾ ਜਹਾਜ਼ ਤੋਂ ਥੱਲੇ ਉਦੋਂ ਵੀਡੀਓ ਵਾਇਰਲ ਹੋ ਗਈਆਂ ਪਤਾ ਲੱਗ ਗਿਆ ਸੀ ਕਿ ਬਹੁਤ ਮਾੜਾ ਹੋ ਰਿਹਾ ਇਹਨਾਂ ਨੂੰ ਦੁਰਵਿਚਾਰ ਤੇ ਜਦੋਂ ਹੁਣ ਅਸੀਂ ਆਏ ਆ ਆਪਣਾ 27 ਤਰੀਕ ਔਰ ਆਪਣਾ ਕੱਲ ਆਏ ਸੀ ਇੰਜਰੀ ਤੇ ਸਾਡਾ ਇਹਨਾਂ ਨੇ ਅਮਰਸਰ ਜਹਾਜ਼ ਲੈਂਡ ਹੋਣ ਤੋਂ ਪਹਿਲਾਂ ਹੀ ਜਾਂਦੇ ਨੇ ਹੱਥ ਕੜੀਆਂ ਸਾਡੀਆਂ ਉੱਪਰ ਉੱਪਰ ਲਾ ਲਈਆਂ ਵੀ ਪਤਾ ਨਾ ਲੱਗ ਜੇ ਵੀ ਥੱਲੇ ਜਾ ਕੇ ਇਹਨਾਂ ਨੇ ਮਾੜਾ ਸਲੂਕ ਤਾਂ ਨਹੀਂ ਕੀਤਾ ਖਾਣ ਲਈ ਸਿਰਫ ਇੱਕ ਵਾਰ ਹੀ ਦਿੱਤਾ ਪਹਿਲੇ ਜਹਾਜ਼ ਆ ਲਿਆ ਨਾ ਅਮੀ ਨੂੰ ਨਹੀਂ ਪਤਾ ਸਾਨੂੰ ਇੱਕ ਵਾਰ ਹੀ ਦਿੱਤਾ ਜੀ ਤੇ ਉਹ ਵੀ ਉਹਦੇ ਵਿੱਚ ਇੱਕ ਫਰੂਟੀ ਹੀ